ਅਵਾਰਾ ਪਸ਼ੂਆਂ ਦੇ ਕਰਕੇ ਆਏ ਦਿਨ ਰੋਡ ਦੇ ਉੱਪਰ ਹਾਦਸੇ ਹੋ ਰਹੇ ਨੇ। ਸੋ ਬਿਲਕੁਲ ਤੁਹਾਨੂੰ ਦੱਸ ਦਈਏ, ਇਹਨਾਂ ਅਵਾਰਾ ਪਸ਼ੂਆਂ ਦੇ ਕਰਕੇ ਕਈ ਲੋਕਾਂ ਦੀ ਜਿਹੜੀ ਜਾਨ ਹੈ ਉਹ ਵੀ ਗਈ ਹੈ। ਸੋ ਅੱਜ ਲੁਧਿਆਣਾ ਦੇ ਦਾਣਾ ਮੰਡੀ ਦੇ ਵਿੱਚ ਮੌਜੂਦ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਅਵਾਰਾ ਪਸ਼ੂ ਕਾਫੀ ਵੱਡੀ ਮਾਤਰਾ ਦੇ ਵਿੱਚ ਨੇ। ਫਿਲਹਾਲ ਦੀ ਘੜੀ ਇਹਨਾਂ ਦੇ ਅ, ਖਾਣ ਪੀਣ ਦੇ ਲਈ, ਬੈਠਣ ਦੇ ਲਈ, ਜਿਹੜਾ ਦਾਣੇ ਦੇ ਲਈ ਜਿਹੜਾ ਸਿਸਟਮ ਦਾ ਜਿਹੜਾ ਜ਼ਰੂਰ ਬਣਾਇਆ ਹੋਇਆ, ਪਰ ਇਹੀ ਜਿਹੜੇ ਪਸ਼ੂ ਨੇ ਰੋਡ ਦੇ ਉੱਪਰ ਘੁੰਮਦੇ ਨੇ। ਸੋ ਅਸੀਂ ਇਸ ਇਲਾਕੇ ਦੀ ਨਹੀਂ ਗੱਲ ਕਰ ਰਹੇ, ਸੋ ਲੁਧਿਆਣੇ ਸ਼ਹਿਰ ਦੇ ਕਈ ਇਲਾਕੇ ਨੇ, ਭਾਵੇਂ ਢੋਲੇਵਾਲ ਦੀ ਗੱਲ ਕਰ ਲਈਏ, ਭਾਵੇਂ ਜਲੰਧਰ ਵਿੱਚ ਦੀ ਗੱਲ ਕਰ ਲਈਏ, ਉਸ ਜਗ੍ਹਾ ਦੇ ਉੱਪਰ ਜਿਹੜੇ ਅਵਾਰਾ ਪਸ਼ੂ ਨੇ ਅ, ਉਹ ਪਾਏ ਜਾਂਦੇ ਨੇ ਤੇ ਇਹਨਾਂ ਕਰਕੇ ਜਿਹੜੇ ਕਾਫੀ ਹਾਦਸੇ ਵੀ ਹੈ ਉਹ ਵੀ ਹੁੰਦੇ ਨੇ, ਪਰ ਕੋਈ ਵੀ ਜਿਹੜਾ ਗੌਰ ਨਹੀਂ ਫਰਮਾ ਰਹੀ। ਅ, ਭਾਵੇਂ ਪ੍ਰਸ਼ਾਸਨ ਦੀ ਗੱਲ ਕਰ ਰਹੀ ਹੈ, ਅ, ਕਿਤੇ ਨਾ ਕਿਤੇ ਜਿਹੜਾ ਗਊ ਟੈਕਸ ਹੈ ਉਹ ਵੀ ਵੱ- ਗਊ ਟੈਕਸ ਜਿਹੜਾ ਵੱਡੀ ਮਾਤਰਾ ਦੇ ਵਿੱਚ ਇਕੱਠਾ ਕੀਤਾ ਜਾਂਦਾ ਤੇ ਉਹ ਜਾਂਦਾ ਕਿੱਥੇ ਹੈ? ਸੋ ਕਿਤੇ ਨਾ ਕਿਤੇ ਇਹਨਾਂ ਦੀ ਜਿਹੜੀ ਸੰਭਾਲ ਦੇ ਵਿੱਚ ਜਿਹੜਾ ਵਰਤਣਾ ਉਹ ਵੀ ਜ਼ਰੂਰੀ ਹੈ। ਸੋ ਸ਼ਹਿਰ ਵਾਸੀਆਂ ਦੇ ਨਾਲ ਜਿਹੜੀ ਗੱਲਬਾਤ ਜਿਹੜੀ ਜ਼ਰੂਰ ਕਰਾਂਗੇ ਤੇ ਆਮ ਲੋਕਾਂ ਨੂੰ ਕਾਫੀ ਜਿਹੜੀ ਪਰੇਸ਼ਾਨੀ ਉਹ ਝੇਲਣੀ ਪੈਂਦੀ, ਕਿਉਂਕਿ ਜਿਹੜੇ ਇਹ ਅਵਾਰਾ ਪਸ਼ੂ ਰੋਡ ਦੇ ਵਿੱਚ ਵੀ ਬੈਠ ਜਾਂਦੇ ਆ ਤੇ ਕਈ ਹਾਦਸਿਆਂ ਦਾ ਜਿਹੜਾ ਕਾਰਨ ਵੀ ਬਣਦੇ ਆ। ਭਾਵੇਂ ਰਾਜਵੀਰ ਜਵੰਦਾ ਦੀ ਗੱਲ ਕਰ ਲਈਏ, ਜੋ ਕਿ ਪੰਜਾਬੀ ਕਲਾਕਾਰ ਨੇ, ਜਿਨ੍ਹਾਂ ਦਾ ਕਾਫੀ ਵੱਡਾ ਨਾਮ ਹੈ ਤੇ ਮਿਊਜ਼ਿਕ ਇੰਡਸਟਰੀ ਨੂੰ ਕਾਫੀ ਵੱਡੀ ਦੇਣ ਸੀ, ਸੋ ਉਹਨਾਂ ਅ, ਦੀ ਵੀ ਜਿਹੜੀ ਅ, ਅਵਾਰਾ ਪਸ਼ੂਆਂ ਦੇ ਕਰਕੇ ਹਾਦਸੇ ਦੌਰਾਨ ਜਿਹੜੀ ਮੌਤ ਹੋਈ ਸੀ। ਸੋ ਬਿਲਕੁਲ ਅ, ਜਿਹੜੀ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ, ਜਿਹੜੇ ਅ, ਸ਼ਹਿਰ ਵਾਸੀਆਂ ਨਾਲ ਵੀ ਜਿਹੜੀ ਗੱਲਬਾਤ ਜਿਹੜੀ ਜ਼ਰੂਰ ਕਰਾਂਗੇ। ਸੋ ਫਿਲਹਾਲ ਦੀ ਘੜੀ ਜਿਹੜੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਇਹਨਾਂ ਅਵਾਰਾ ਪਸ਼ੂਆਂ ਦੇ ਕਰਕੇ ਜਿਹੜੇ ਅ, ਕਈ ਜਿਹੜੇ ਹਾਦਸੇ ਨੇ ਉਹ ਵੀ ਹੁੰਦੇ ਨੇ ਤੇ ਇਸ ਜਗ੍ਹਾ ਦੇ ਉੱਪਰ ਕਈ ਲੋਕ ਮੌਜੂਦ ਨੇ, ਗੱਲਬਾਤ ਉਹ ਕਰ ਲੈਂਦੇ ਆ। ਤੇ ਤਸਵੀਰਾਂ ਇਹ ਜਿਹੜੇ ਅਵਾਰਾ ਪਸ਼ੂ ਇਸੇ ਜਗ੍ਹਾ ਦੇ ਉੱਪਰ ਨਹੀਂ, ਭਾਵੇਂ ਜਲੰਧਰ ਵੀ ਅਸੀਂ ਗੱਲ ਕਰ ਲਈਏ, ਭਾਵੇਂ ਜਲੰਧਰ ਦੀ ਗੱਲ ਕਰ ਲਈਏ, ਭਾਵੇਂ ਕਿਸੇ ਵੀ ਜਗ੍ਹਾ ਦੀ ਗੱਲ ਕਰ ਲਈਏ, ਜਿਹੜੇ ਅਵਾਰਾ ਪਸ਼ੂ ਨੇ ਉਹ ਉੱਪਰ ਪਾਏ ਜਾਂਦੇ ਨੇ ਤੇ ਇਹਨਾਂ ਅਵਾਰਾ ਪਸ਼ੂਆਂ ਦੇ ਕਰਕੇ ਜਿਹੜੇ ਹਾਦਸੇ ਨੇ ਉਹ ਵੀ ਹੁੰਦੇ ਨੇ। ਕਰਦੇ ਹਾਂ ਗੱਲਬਾਤ। ਅੰਕਲ ਜੀ, ਕਿਸ ਤਰ੍ਹਾਂ ਦੇਖਦੇ ਹੋ ਅਵਾਰਾ ਪਸ਼ੂਆਂ ਦੇ ਕਰਕੇ ਰੋਡ ਦੇ ਉੱਪਰ ਕਾਫੀ ਹਾਦਸੇ ਹੁੰਦੇ ਨੇ ਤੇ ਅਵਾਰਾ ਪਸ਼ੂ ਇਹ ਜਿਹੜੇ ਅੰਦਰ ਬੈਠੇ ਨੇ ਇਹੀ ਰੋਡ ਦੇ ਉੱਪਰ ਪਾਏ ਜਾਂਦੇ, ਕੀ ਕਹਿਣਾ ਚਾਹੋਗੇ?
ਕੰਟਰੋਲ ਕਰਨਾ ਚਾਹੀਦਾ, ਸਰਕਾਰ ਧਿਆਨ ਦੇਣਾ ਚਾਹੀਦਾ।
ਜੀ, ਅਗਰ ਤੁਸੀਂ ਕੋਈ ਵੀ ਗੱਡੀ ਜਾਂ ਵਹੀਕਲ ਲੈ ਕੇ ਚੱਲੋ, ਗਊ ਟੈਕਸ ਪਹਿਲਾਂ ਪੈਂਦਾ ਹੈਗਾ ਤੇ ਅਹ, ਜਿਹੜੇ ਹਿੰਦੂ ਧਰਮ ਦੇ ਠੇਕੇਦਾਰ ਕਹਾਂਗੇ, ਅਹ, ਜੋ ਸਿਆਸਤ ਚਮਕਾਰੀ ਹੋਵੇ ਉਹ ਤਾਂ ਅੱਗੇ ਆਉਂਦੇ ਆ, ਪਰ ਜਦੋਂ ਉਹਨਾਂ ਨੂੰ ਸਾਂਭਣਾ ਹੋਵੇ, ਸਾਂਭ ਸੰਭਾਲ ਕੋਈ ਨਹੀਂ ਹੁੰਦਾ।
ਪੈਂਦਾ। ਕੋਈ ਨਹੀਂ ਸਾਂਭ ਸੰਭਾਲ।
ਕੀ ਕਹਿਣਾ ਚਾਹੋਗੇ ਐਜ਼ ਏ ਸ਼ਹਿਰ ਵਾਸੀ ਹੋਣ ਦੇ ਨਾਤੇ?
ਇਹਨਾਂ ਧਿਆਨ ਦੇਣਾ ਚਾਹੀਦਾ ਇਹਨਾਂ ਵੱਲ, ਇਹਨਾਂ ਸਾਂਭ ਸੰਭਾਲ ਕਰਨੀ ਚਾਹੀਦੀ ਆ।
ਤੇ ਕਰੋੜਾਂ ਰੁਪਈਆ, ਅਰਬਾਂ ਰੁਪਈਆ ਜਿਹੜਾ ਟੈਕਸ ਇਕੱਠਾ ਹੁੰਦਾ ਹੈ,
ਉਹ ਇਹਨਾਂ ਤੇ ਲਗਾਉਣਾ ਚਾਹੀਦਾ।
ਹਾਂ, ਸੋ ਬਿਲਕੁਲ ਸ਼ਹਿਰ ਵਾਸੀ ਨੇ ਇਹਨਾਂ ਨਾਲ ਗੱਲਬਾਤ ਕੀਤੀ ਹੈ ਤੇ ਇਹਨਾਂ ਦਾ ਕਹਿਣਾ ਜਿਹੜਾ ਗਊ ਟੈਕਸ ਹੁੰਦਾ ਤੇ ਇਹ ਉਹਨਾਂ ਦੇ ਉੱਪਰ ਲਗਾਉਣਾ ਚਾਹੀਦਾ। ਕਿਤੇ ਨਾ ਕਿਤੇ ਕਈ ਸਵਾਲ ਖੜੇ ਹੁੰਦੇ ਨੇ ਤੇ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ ਇਹ ਸ਼ਹਿਰ ਦੀਆਂ ਤਸਵੀਰਾਂ ਤੇ ਪਰਲੇ ਪਾਸੇ ਵੀ ਜਿਹੜੀ ਤਸਵੀਰ ਦਿਖਾਉਣ ਦੀ ਜਿਹੜੀ ਜ਼ਰੂਰ ਕੋਸ਼ਿਸ਼ ਕਰਾਂਗੇ, ਪਰਲੇ ਪਾਸੇ ਤਸਵੀਰਾਂ ਤੁਸੀਂ ਉਹ ਵੀ ਦੇਖ ਸਕਦੇ ਹੋ। ਜਿਹੜੇ ਅਵਾਰਾ ਪਸ਼ੂ ਨੇ ਵੱਡੀ ਮਾਤਰਾ ਦੇ ਵਿੱਚ ਨੇ ਤੇ ਅ, ਜਿਹੜੇ ਅਵਾਰਾ ਪਸ਼ੂਆਂ ਦੇ ਕਰਕੇ ਕਈ ਜਿਹੜੇ ਆਏ ਦਿਨ ਹਾਦਸੇ ਵੀ ਹੁੰਦੇ। ਸੋ ਸ਼ਹਿਰ ਵਾਸੀ ਨਾਲ ਨੇ, ਬ੍ਰਦਰ ਕੀ ਕਹਿਣਾ ਚਾਹੋਗੇ? ਅਵਾਰਾ ਪਸ਼ੂ ਇਹ ਇਸ ਇਲਾਕੇ ਦਾ ਹਾਲ ਨਹੀਂ, ਭਾਵੇਂ ਜਲੰਧਰ ਵੀ ਹੋਵੇ ਚਲ ਜਾਓ, ਜਿੱਧਰ ਮਰਜ਼ੀ ਚਲ ਜਾਓ, ਇਲਾ- ਇਹ ਹਾਦਸਿਆਂ ਕਰਕੇ ਮੌਤਾਂ ਵੀ ਬੜੀਆਂ ਹੋਈਆਂ।
ਹਾਂਜੀ ਹਾਂਜੀ, ਹੁੰਦੀਆਂ ਵੀਰੇ।
ਕਰਕੇ ਆ ਸਾਡੇ, ਅਸੀਂ ਰੋਜ਼ ਦੇਖਦੇ ਹਾਂ ਇੱਥੇ ਆਹੀ ਕੁਛ ਹੁੰਦਾ ਵੀਰੇ ਉਰੇ, ਇਹਨੂੰ ਚੱਕਦਾ ਨਹੀਂ ਕੋਈ ਪਰ।
ਹੂੰ ਤੇ ਕਈ ਵਾਰ ਭੂਸਰ ਵੀ ਜਾਂਦੇ, ਸਾਹਮਣਾ ਔਖਾ ਹੋ ਜਾਂਦਾ।
ਹਾਂ, ਲੜਾਈ ਬਹੁਤ ਕਰਦੇ ਆ।
ਹੂੰ
ਹਾਂਜੀ ਹਾਂਜੀ, ਉਹ ਸਾਹਮਣੇ ਹੈਗੀ ਆ ਤੁਹਾਡੇ।
ਹੂੰ ਅੱਛਾ, ਜਿਹੜਾ ਪੰਜਾਬੀ ਕਲਾਕਾਰ ਰਾਜਵੀਰ ਜਵੰਦਾ ਸੀ, ਪੰਜਾਬ ਨੂੰ ਕਾਫੀ ਵੱਡਾ ਦੇਣ ਸੀ ਉਹਨਾਂ ਦੀ ਵੀ, ਉਹਨਾਂ ਦੀ ਵੀ ਅਵਾਰਾ ਪਸ਼ੂਆਂ ਕਰਕੇ ਮੌਤ ਹੋਈ।
ਹਾਂਜੀ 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 ਹਾਂਜੀ।
ਅੱਛਾ, ਹਾਂ,
ਇਹ ਵੀ ਸੁਣਨ 'ਚ ਹੀ ਆਇਆ, ਉਹਦੇ ਕਰਕੇ ਹੀ ਆ।
ਅਗਰ ਤੁਸੀਂ ਭਾਵੇਂ ਕੋਈ ਵੀ ਗੱਡੀ ਲੈਣ ਚੱਲ ਜਾਓ, ਭਾਵੇਂ ਐਕਟਿਵਾ ਲੈਣ ਚੱਲ ਜਾਓ, ਗੋ ਟੈਕਸ ਪਹਿਲਾਂ ਕੱਟਿਆ ਜਾਂਦਾ।
ਤਾਂ ਉਹ ਜ਼ਰੂਰੀ ਹੈ ਜੀ, ਉਹ ਕੱਟਦੇ ਨੇ, ਪਰ ਸਾਂਭ ਸੰਭਾਲ ਹੈ ਨਹੀਂ ਇਹਨਾਂ।
ਹਾਂ, ਤੇ ਜਾਂਦਾ ਕਿੱਥੇ ਫਿਰ ਟੈਕਸ?
ਬਸ ਇਹੀ ਖਾਈ ਜਾਂਦੇ ਸਾਰੇ ਨੇ ਸਰਕਾਰ ਵਾਲੇ।
ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਸਰਕਾਰ ਨੂੰ ਇਹੀ ਆ ਵੀ ਇਹਨਾਂ ਵਾਸਤੇ ਕੋਈ ਲਹਿਦਾ ਚੀਜ਼ ਬਣਾਉਣੀ ਚਾਹੀਦੀ ਆ। ਸਾਡੇ ਹੁਣ ਇੱਥੇ ਅਸੀਂ ਦੇਖਦੇ ਹੀ ਆ, ਆ ਇੱਥੇ ਬਾਦਰਾ ਬਣਾ ਦਿੰਦੇ ਆ ਤੇ ਉਸ ਤੋਂ ਬਾਅਦ ਗਾਂਹ ਕੁਛ ਨਹੀਂ ਕਰਦੇ ਇਹ।
ਅੱਛਾ ਸਰਦਾਰ ਜੀ, ਆਪਾਂ ਇਹ ਵੀ ਦੇਖਦੇ ਹਾਂ ਜਿਹੜੇ ਦੁਧਾਰੂ ਪਸ਼ੂ ਉਹ ਤਾਂ ਰੱਖ ਲਿੱਤੇ ਜਾਂਦੇ ਨੇ ਤੇ ਜਿਹੜਾ ਬਛੜਾ ਹੁੰਦਾ ਉਹਨੂੰ ਛੱਡ ਦਿੱਤਾ ਜਾਂਦਾ।
ਭਾਜੀ ਇੱਥੇ ਜਿੰਨੀਆਂ ਗਾਵਾਂ ਨੇ ਸਾਰੀਆਂ ਰੱਖੀਆਂ ਹੋਈਆਂ ਤੇ ਜਿਹੜੇ ਢੱਠੇ ਨੇ ਉਹ ਸਭ ਉਦਾਂ ਹੀ।
ਹਾਂ, ਤੇ ਜਿਹੜੇ ਛੱਡਦੇ ਉਹਨਾਂ ਉੱਪਰ ਵੀ ਕਾਰਵਾਈ ਹੋਣੀ ਚਾਹੀਦੀ, ਕਿਉਂਕਿ ਹਾਦਸੇ ਦਾ ਕਾਰਨ ਬੰਦੇ ਉਹਨਾਂ ਦੇ ਬਾਰੋਂ ਪਸ਼ੂ ਹੁੰਦੇ ਨੇ।
ਹਾਂ ਹਾਂ ਭਾਜੀ, ਇੱਥੇ ਹੁਣ ਸਾਡੀ ਤਾਂ ਚਲੋ ਦੁਕਾਨ ਆ ਉਰੇ, ਠੀਕ ਹੈ ਨਾ ਜੀ, ਜੇ ਅਸੀਂ ਹੁਣ ਇੱਥੇ ਕੋਈ ਕਾਰਵਾਈ ਕਰਦੇ ਆ ਤਾਂ ਕੋਈ ਕੋਈ ਸੁਣਵਾਈ ਨਹੀਂ।
ਹਾਂ, ਸੋ ਬਿਲਕੁਲ ਇਹ ਸ਼ਹਿਰ ਵਾਸੀ ਨੇ, ਮਾਰਕੀਟ ਦੇ ਲੋਕ ਨੇ, ਇਹਨਾਂ ਦਾ ਕਹਿਣਾ ਕਿ ਅਸੀਂ ਇਸ ਜਗ੍ਹਾ ਦੇ ਉੱਪਰ ਕਈ ਵਾਰ ਜਿਹੜਾ ਸ਼ੰਕਾ ਜਤਾਈ ਹੈ, ਸ਼ੰਕਾ ਜਤਾਉਣ ਤੋਂ ਬਾਅਦ ਵੀ ਜਿਹੜੀ ਕੋਈ ਵੀ ਕਾਰਵਾਈ ਨਹੀਂ ਹੋ ਰਹੀ। ਤੇ ਭਾਵੇਂ ਪਰਲੇ ਪਾਸੇ ਦੀ ਤਸਵੀਰ ਦੇਖ ਸਕਦੇ ਹੋ ਤੇ ਭਾਵੇਂ ਇੱਧਰਲੇ ਪਾਸੇ ਤਸਵੀਰ ਦੇਖ ਸਕਦੇ ਹੋ, ਜਿਹੜੇ ਅਵਾਰਾ ਪਸ਼ੂ ਹੀ ਨਜ਼ਰ ਆ ਰਹੇ ਨੇ। ਤੇ ਇਹਨਾਂ ਦਾ ਕਹਿਣਾ ਕਈ ਵਾਰ ਜਿਹੜੇ ਵੱਡੇ ਹਾਦਸੇ ਨੇ ਉਹ ਵੀ ਹੁੰਦੇ ਨੇ, ਇਹ ਜਦੋਂ ਭੂਸਰ ਜਾਂਦੇ ਤੇ ਸਾਹਮਣਾ ਵੀ ਔਖਾ ਹੁੰਦਾ। ਤੇ ਪਰਲੇ ਪਾਸੇ ਹੋਰ ਲੋਕ ਨੇ, ਉਹਨਾਂ ਜਿਹੜੀ ਗੱਲਬਾਤ ਜਿਹੜੀ ਜ਼ਰੂਰ ਕਰਾਂਗੇ। ਤੇ ਕਿਤੇ ਨਾ ਕਿਤੇ ਸਰਕਾਰ ਦੀ ਜਿਹੜੀ ਜ਼ਿੰਮੇਵਾਰੀ ਉਹ ਵੀ ਬਣਦੀ ਤੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਵੀ ਬਣਦੀ ਹੈ। ਤੇ ਗੱਡੀਆਂ ਦਾ ਜਿਹੜਾ ਟੈਕਸ ਵੱਡੀ ਮਾਤਰਾ ਦੇ ਵਿੱਚ ਕੱਢਿਆ ਜਾਂਦਾ, ਭਾਵੇਂ ਤੁਸੀਂ ਗੱਡੀ ਲੈਣ ਚੱਲ ਜਾਓ, ਕੋਈ ਵੀ ਵਹੀਕਲ ਲੈਣ ਚੱਲ ਜਾਓ, ਤੇ ਜਿਹੜਾ ਟੈਕਸ ਦਾ ਜਿਹੜਾ ਜ਼ਰੂਰ ਕੱਟਿਆ ਜਾਂਦਾ, ਪਰ ਕੋਈ ਵੀ ਜਿਹੜਾ ਗੌਰ ਇਸ ਜਗ੍ਹਾ ਦੇ ਉੱਪਰ ਨਹੀਂ ਫਰਮਾ ਰਿਹਾ। ਜਿਹੜੇ ਧਰਮ ਦੇ ਠੇਕੇਦਾਰ ਨੇ ਉਹਨਾਂ ਨਾਲ ਜਿਹੜੀ ਇਹਨਾਂ ਦੇ ਉੱਪਰ ਜਿਹੜੀ ਸਿਆਸਤ ਉਹ ਵੀ ਕੀਤੀ ਜਾਂਦੀ। ਅੰਕਲ, ਕੀ ਕਹਿਣਾ ਚਾਹੋਗੇ ਜੀ? ਅਵਾਰਾ ਪਸ਼ੂ ਬਹੁਤ ਨੇ, ਇਹਨਾਂ ਕਰਕੇ ਹਾਦਸੇ ਬਹੁਤ ਹੋ ਰਹੇ ਆ।
ਇਹ ਤਾਂ ਮਹਾਰਾਜ ਇੱਥੋਂ ਚੱਕੇ ਨਹੀਂ ਜਾਂਦੇ। ਜਿਹੜੀ ਮਰਜ਼ੀ ਸਰਕਾਰ ਆ ਜਾਏ, ਭਗਵੰਤ ਮਾਨ ਦੀ ਆ ਜਾਏ, ਕਦੀ ਕਿਸੇ ਚੀਜ਼ ਦਾ ਬੀਜ ਨਾਸ਼ ਹੋਇਆ ਹੀ ਨਹੀਂਗਾ।
ਹੂੰ ਹੂੰ ਹੂੰ
ਜਿਹੜੀ ਮਰਜ਼ੀ ਸਰਕਾਰ ਆ ਜਾਏ, ਇਹ ਤਾਂ ਕੰਮ ਏਦਾਂ ਹੀ ਚੱਲਣਾ। ਮੇਰੀ ਬਾਹਠ ਸਾਲ ਦੀ ਉਮਰ ਹੈ, ਮੈਂ ਤਾਂ ਸਾਰਾ ਕੁਝ ਏਦਾਂ ਹੀ ਦੇਖਦਾ, ਇੱਥੇ ਨਹੀਂ ਸੁਧਰ ਸਕਦਾ ਕੁਝ ਵੀ।
ਜੀ। ਅੱਛਾ, ਤੁਸੀਂ ਗੱਡੀ ਲੈਣ ਚੱਲ ਜਾਓ, ਕੁਝ ਲੈਣ ਚੱਲ ਜਾਓ, ਪਹਿਲਾਂ ਟੈਕਸ ਪਹਿਲਾਂ ਕੱਢੀਂਦਾ, ਗੋ ਟੈਕਸ।
ਤੇ ਉਹ ਪਹਿਲਾਂ ਲੈਂਦੇ ਨੇ ਤੇ ਫਿਰ ਇਹਨਾਂ ਨੂੰ ਕਿਹਨੇ ਸਾਂਭਣਾ?
ਹੂੰ ਹੂੰ
ਜੇ ਉਹ ਪਹਿਲਾਂ ਹੀ ਲੈਂਦੇ ਨੇ, ਫਿਰ ਇਹਨਾਂ ਨੂੰ ਕਿਹਨੇ ਸਾਂਭਣਾ?
ਹੂੰ ਜੀ
ਇਹ ਵੀ ਉਹਨਾਂ ਨੇ ਸਾਂਭਣਾ। ਅੱਜ ਤੁਸੀਂ ਚੱਲ ਜਾਓਗੇ ਇੱਥੇ ਹਿਸਾਬ ਕਿਤਾਬ ਕਰਕੇ, ਕੱਲ੍ਹ ਨੂੰ ਫਿਰ ਉਹੀ ਕੰਮ, ਪੱਕਾ ਨਹੀਂ ਹੈਗਾ ਇੰਤਜ਼ਾਮ ਕੋਈ।
ਹੂੰ ਅੱਛਾ, ਲੱਗਦਾ ਨਹੀਂ ਉਹ ਇਹ ਇਹਨਾਂ ਦੀ ਸਾਂਭ ਸੰਭਾਲ ਵਾਸਤੇ ਲਾਇਦਾ ਕਰਨਾ ਚਾਹੀਦਾ, ਕਿਉਂਕਿ ਰਾਜਵੀਰ ਜਵੰਦਾ ਭਾਵੇਂ ਜਿਹੜਾ ਪੰਜਾਬੀ ਕਲਾਕਾਰ ਆ, ਉਹਦੀ ਵੀ ਇਸੇ ਕਰਕੇ ਮੌਤ ਹੋਈ ਸੀ।
ਉਹ ਤਾਂ ਫਿਰ ਇੱਥੇ ਜਿਹੜਾ ਐਮ ਐਲ ਏ ਹੈ ਇਸ ਇਲਾਕੇ ਦਾ, ਉਹਨੂੰ ਚਾਹੀਦਾ ਨਾ ਵੀ ਇੱਥੇ ਦੇਖਭਾਲ ਕਰਨੀ।
ਹੂੰ ਹੂੰ
ਜਦੋਂ ਵੋਟਾਂ ਹੁੰਦੀਆਂ ਉਦੋਂ ਆ ਜਾਂਦੇ ਨੇ, ਪਹਿਲਾਂ ਹੱਥ ਜੋੜਦੇ ਨੇ, ਬਾਅਦ ਚੋਂ ਜੜਵਾਉਂਦੇ ਨੇ।
ਹੂੰ
ਬਸ ਏਦਾਂ ਹੀ ਚੱਲਦਾ ਇਹ।
ਤੁਹਾਡਾ ਕੀ ਕਹਿਣਾ ਜੀ ਇਹਦੇ ਬਾਰੇ, ਜਿਹੜੇ ਅਵਾਰਾ ਪਸ਼ੂ ਦੇਖਣ ਨੂੰ ਮਿਲਦੇ ਤੇ ਹਾਦਸੇ ਬਹੁਤ ਹੁੰਦੇ ਆ?
ਯਾਰ ਗੱਲ ਤੁਸੀਂ ਗੱਲ ਕਰੀ ਜਵੰਦੇ ਵੀਰੇ ਦੀ, ਉਹ ਹੁਣ ਮੰਨ ਕੇ ਚਲੋ ਲੈਜੈਂਡ ਬੰਦਾ ਸੀ ਹਨਾ, ਉਹ ਥੋੜਾ ਜਿਹਾ ਫੇਮਸ ਸੀਗਾ ਤਾਂ ਕਰਕੇ ਉਹਦੀ ਗੱਲ ਉੱਠੀ ਵੀ ਪਸ਼ੂ ਕਰਕੇ ਮੌਤ।
ਹੂੰ ਜੀ। ਹੂੰ
ਉਹ ਤਾਂ ਪਤਾ ਨਹੀਂ ਕਿੰਨੇ ਕੁ ਮਾਮਾ ਦੇ ਪੁੱਤ ਮਰਦੇ ਆ ਇਹਨਾਂ ਨਾਲ ਯਾਰ।
ਹੂੰ
ਇਹਦਾ ਕੋਈ ਇਲਾਜ ਕਰਨਾ ਚਾਹੀਦਾ ਸਹੀ ਤਰੀਕੇ ਸਰਕਾਰ ਨੂੰ।
ਤੇ ਲੱਗਦਾ ਜਿਹੜਾ ਗਊ ਟੈਕਸ ਜਿਹੜਾ ਗਊ ਟੈਕਸ ਇਕੱਠਾ ਕੀਤਾ ਜਾਂਦਾ, ਉਹ ਜਾਂਦਾ ਕਿੱਧਰ ਪਿਆ ਫਿਰ?
ਉਹ ਪਤਾ ਨਹੀਂ ਸਰਕਾਰ ਦੇ ਹੁਣ ਖਜ਼ਾਨਿਆਂ 'ਚ ਹੀ ਜਾਂਦਾ ਜੀ। ਸਰਕਾਰ ਕਹਿੰਦੀ ਸਾਡੇ ਕੋਲ ਪੈਸਾ ਹੈ ਨਹੀਂ, ਉਹ ਜਾਂਦਾ ਕਿੱਥੇ ਆ ਹੁਣ ਉਹ ਪਤਾ ਕਰੋ।
ਹੂੰ
ਮੀਡੀਆ ਤੁਸੀਂ ਹੋ ਵੀਰੇ, ਤੁਸੀਂ ਇਹ ਸਵਾਲ ਕਰ ਸਕਦੇ ਹੋ, ਸਾਡੇ ਵਰਗੇ ਤਾਂ ਤੁਹਾਨੂੰ।
ਅੱਛਾ, ਅਸੀਂ ਅਕਸਰ ਦੇਖਦੇ ਹਾਂ ਜਿਹੜੇ ਗਊ ਹੁੰਦੀ, ਦੁਧਾਰੂ ਪਸ਼ੂ ਹੁੰਦੇ, ਉਹ ਤਾਂ ਰੱਖ ਲਿੱਤੇ ਜਾਂਦੇ ਨੇ। ਜਿਹੜੇ ਡੈਰੀਆਂ ਵਾਲੇ ਹੁੰਦੇ, ਜਿਹੜੇ ਡੈਰੀਆਂ ਵਾਲੇ ਉਹ ਜਿਹੜੇ
ਅਤੇ ਜਦੋਂ ਵੀਰੇ ਜਦੋਂ ਤੋਕੜ ਹੋ ਜਾਂਦੀ ਹੈ ਮੱਝ ਗਾਂ, ਜਿੰਨਾ ਚਿਰ ਤਾਂ ਦੁੱਧ ਦਿੰਦੀ ਆ ਉਹ ਓਨਾ ਚਿਰ ਤਾਂ ਠੀਕ ਆ, ਜਦੋਂ ਮੈਂ ਦੁੱਧ ਦੇਣਾ ਬੰਦ ਕਰਤਾ ਉਦੋਂ ਵੀਰੇ ਜ਼ੀਰੋ ਆ ਕੰਮ ਉਹਦਾ, ਉਹਨੂੰ ਛੱਡ ਦੋ।
ਹਾਂ ਤੇ ਲੱਗਦਾ ਹੋਣਾ ਉਹਨਾਂ ਉੱਪਰ ਵੀ ਕਾਰਵਾਈ ਹੋਣੀ ਚਾਹੀਦੀ ਡੈਰੀ ਫਾਰਮਾਂ ਦੇ ਉੱਤੇ।
ਨਹੀਂ ਹੋਣੀ ਚਾਹੀਦੀ ਹੈ, ਕਿਉਂ ਨਹੀਂ ਹੋਣੀ ਚਾਹੀਦੀ? ਡੈਰੀ ਫਾਰਮ ਵਾਲਿਆਂ ਦਾ ਇਹਨਾਂ ਦੇ ਲਾਇਸੈਂਸ ਬਣਨੇ ਚਾਹੀਦੇ ਆ, ਲਾਇਸੈਂਸ ਬਣਨੇ ਚਾਹੀਦੇ ਬਕਾਇਦਾ ਇਹਨਾਂ ਦਾ।
ਸੋ ਬਿਲਕੁਲ ਜਿਹੜੇ ਸ਼ਹਿਰ ਵਾਸੀਆਂ ਦੇ ਨਾਲ ਗੱਲਬਾਤ ਕੀਤੀ, ਸ਼ਹਿਰ ਵਾਸੀਆਂ ਦੇ ਵਿੱਚ ਵੀ ਕਿਤੇ ਨਾ ਕਿਤੇ ਇਸ ਚੀਜ਼ ਨੂੰ ਲੈ ਕੇ ਰੋਸ਼ ਹੈ ਤੇ ਲਗਾਤਾਰ ਜਿਹੜੀ ਕਾਰਵਾਈ ਦੀ ਮੰਗ ਕੀਤੀ ਜਾ ਰਹੀ। ਸੋ ਉਹਨਾਂ ਦਾ ਕਹਿਣਾ ਕਿ ਜਿਹੜੇ ਟੈਕਸ, ਗਊ ਟੈਕਸ ਦਾ ਵੱਡੀ ਮਾਤਰਾ ਦੇ ਵਿੱਚ ਕੱਟਿਆ ਜਾਂਦਾ ਹੈ, ਭਾਵੇਂ ਕੋਈ ਵੀ ਗੱਡੀ ਲੈ ਲਓ, ਪਰ ਉਸ ਦੇ ਬਾਵਜੂਦ ਜਿਹੜਾ ਕੋਈ ਵੀ ਉਹਨਾਂ ਦੀ ਸਾਂਭ ਸੰਭਾਲ ਹੈ ਉਹ ਨਹੀਂ ਕੀਤੀ ਜਾ ਰਹੀ। ਤੇ ਇਸੇ ਜਗ੍ਹਾ ਦੇ ਉੱਪਰ ਕਈ ਇਸੇ ਤਰੀਕੇ ਨਾਲ ਰੋਜ਼ ਇਸੇ ਤਰੀਕੇ ਦਾ ਕੰਮ ਹੈ ਤੇ ਕਈ ਜਿਹੜੇ ਹਾਦਸੇ ਹੁੰਦੇ ਨੇ, ਇਹ ਜਿਹੜੇ ਅਵਾਰਾ ਪਸ਼ੂ ਨੇ ਕਈ ਵਾਰ ਭੂਸੜ ਜਾਂਦੇ ਨੇ, ਉਹਨਾਂ ਨੂੰ ਸਾਹਮਣਾ ਵੀ ਔਖਾ ਹੁੰਦਾ ਹੈ। ਸੋ ਜਿਹੜੇ ਸ਼ਹਿਰ ਵਾਸੀ ਇਹਨਾਂ ਦਾ ਇਹ ਵੀ ਕਹਿਣਾ ਕਿ ਜਿਹੜੇ ਕਿਤੇ ਨਾ ਕਿਤੇ ਜਿਹੜੀ ਐਮਐਲਏ ਦੀ ਪ੍ਰਸ਼ਾਸਨ ਦੀ ਡਿਊਟੀ ਬਣਦੀ ਹੈ, ਪਰ ਪ੍ਰਸ਼ਾਸਨ ਤੇ ਐਮਐਲਏ ਕੋਈ ਵੀ ਜਿਹੜਾ ਧਿਆਨ ਉਹ ਨਹੀਂ ਦੇ ਰਿਹਾ। ਹੁਣ ਇਹ ਆਉਣ ਵਾਲਾ ਸਮਾਂ ਦੱਸੂਗਾ, ਖਬਰ ਨਸ਼ਰ ਹੋਣ ਤੋਂ ਬਾਅਦ ਪ੍ਰਸ਼ਾਸਨ ਦੇ ਕੰਨ ਦੇ ਉੱਪਰ ਜਿਹੜੀ ਜੂੰ ਸਰਕਦੀ ਕਿ ਨਹੀਂ ਸਰਕਦੀ, ਸੋ ਆਉਣ ਵਾਲਾ ਸਮਾਂ ਦੱਸੂਗਾ ਇਹਨਾਂ ਦੀ ਸਾਂਭ ਸੰਭਾਲ ਦੇ ਲਈ ਜਿਹੜਾ ਕੋਈ ਅੱਗੇ ਆਂਦਾ ਕਿ ਨਹੀਂ ਆਂਦਾ। ਕਿਉਂਕਿ ਜਦੋਂ ਰਾਜਵੀਰ ਜਵੰਦਾ, ਜੋ ਕਿ ਪੰਜਾਬੀ ਕਲਾਕਾਰ ਨੇ, ਜਦੋਂ ਉਹਨਾਂ ਦੀ ਮੌਤ ਹੋਈ ਸੀ, ਇਸ ਤੋਂ ਜਿਹੜਾ ਮੁੱਦਾ ਕਾਫੀ ਭਖਿਆ ਸੀਗਾ ਤੇ ਸਰਕਾਰ ਦੇ ਵੱਲੋਂ ਜਿਹੜਾ ਦਾਅਵਾ ਵੀ ਕੀਤਾ ਗਿਆ ਸੀਗਾ ਕਿ ਜਿਹੜੇ ਅਵਾਰਾ ਪਸ਼ੂਆਂ ਦੇ ਵਾਸਤੇ ਜਿਹੜੇ ਸ਼ੈਲਟਰ ਨੇ ਉਹ ਬਣਾਏ ਜਾਣਗੇ। ਫਿਲਹਾਲ ਜਿਹੜੇ ਸ਼ੈਲਟਰ ਨੇ ਉਹ ਗੱਲਾਂ ਦੇ ਵਿੱਚ ਹੀ ਰਹਿ ਗਏ, ਬਿਆਨਬਾਜ਼ੀਆਂ ਦੇ ਵਿੱਚ ਹੀ ਰਹਿ ਗਏ, ਪਰ ਇਸ ਤੋਂ ਬਾਅਦ ਕੋਈ ਵੀ ਜਿਹੜੀ ਸਾਰ ਨਹੀਂ ਲਈ ਗਈ। ਪਰ ਜਿਹੜੇ ਇਹ ਦਾਣਾ ਮੰਡੀ ਦੇ ਜੋ ਅਵਾਰਾ ਪਸ਼ੂ ਨੇ, ਇਹਨਾਂ ਅਵਾਰਾ ਪਸ਼ੂਆਂ ਕਰਕੇ ਕਈ ਲੋਕ ਜਿਹੜੇ ਪਰੇਸ਼ਾਨ ਨੇ ਤੇ ਕਈ ਲੋਕਾਂ ਨੂੰ ਜਿਹੜੀ ਪਰੇਸ਼ਾਨੀ ਝੇਲਣੀ ਪੈ ਰਹੀ ਹੈ। ਆਮ ਲੋਕਾਂ ਦਾ ਕਹਿਣਾ ਕਈ ਜਿਹੜੇ ਹਾਦਸੇ ਹੁੰਦੇ ਨੇ ਜਦੋਂ ਭੂਸੜਦੇ ਆ, ਉਹਨਾਂ ਨੂੰ ਸਾਹਮਣਾ ਵੀ ਬਹੁਤ ਔਖਾ ਹੁੰਦਾ। ਕੈਮਰਾ ਪਰਸਨ ਮਨੂ ਚਾਵਲਾ ਨਾਲ ਮੈਂ ਰਾਹੁਲ, city home, ਲੁਧਿਆਣਾ।